ਫਗਵਾੜਾ ਦੇ ਇੰਪਰੂਵਮੈਂਟ ਟਰੱਸਟ ਦੀ ਜਗ੍ਹਾ ਚਪਾਟੀ ਮਾਰਕੀਟ ਵਿੱਚ ਲੱਗੀਆਂ ਨਜਾਇਜ਼ ਤੌਰ ਤੇ ਰੇਹੜੀਆਂ ਨੂੰ ਹਟਾਇਆ ਜਾਵੇ, ਕਿਹਾ ਸਮਾਜ ਸੇਵਕ ਗੁਰਮੀਤ ਸਿੰਘ ਸਾਥੀ ਨੇ ਅਤੇ ਕਾਰਪੋਰੇਸ਼ਨ ਫਗਵਾੜਾ ਤੇ ਲਗਾਏ ਗੰਭੀਰ ਆਰੋਪ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਸਾਥੀ ਜੀ।
ਅੱਜ ਤੁਸੀਂ ਮੀਡੀਆ ਨੂੰ ਬੁਲਾਇਆ ਆ, ਕੀ ਕਾਰਨ ਹੈ ਜੀ ਮੀਡੀਆ ਬੁਲਾਉਣ ਦਾ?
ਅਸੀਂ ਮੀਡੀਆ ਨੂੰ ਇਸ ਕਰਕੇ ਕੱਟ ਦਿੱਤਾ ਜੀ ਕਿ ਅੱਜ ਤੋਂ ਇੱਕ ਮਹੀਨਾ ਪਹਿਲਾਂ ਮੈਂ ਇੰਪਰੂਵਮੈਂਟ ਟਰਸਟ ਦੀਆਂ ਜਿਹੜੀਆਂ ਰੇਹੜੀਆਂ ਲੱਗੀਆਂ ਚਪਾਟੀ ਦੇ ਵਿੱਚ, ਉਹ ਨਜਾਇਜ਼ ਤਰੀਕੇ ਦੇ ਨਾਲ, ਗੈਰ ਕਾਨੂੰਨੀ ਤਰੀਕੇ ਦੇ ਨਾਲ ਲੱਗੀਆਂ ਆ। ਮੈਂ ਉਹ ਸ਼ਿਕਾਇਤ ਕੀਤੀ ਸੀਗੀ ਸੀ ਐਮ ਸਾਹਿਬ ਨੂੰ, ਇੰਪਰੂਵਮੈਂਟ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਾਹਿਬ ਨੂੰ, ਲੋਕਲ ਬਾਡੀ ਮੰਤਰੀ ਨੂੰ, ਡੀ ਸੀ ਸਾਹਿਬ ਨੂੰ, ਏ ਡੀ ਸੀ ਸਾਹਿਬ ਨੂੰ, ਐਸ ਪੀ ਸਾਹਿਬ ਫਗਵਾੜਾ ਜੀ ਨੂੰ ਕਿ ਮਤਲਬ ਇਹ ਗੌਰ ਕੀਤਾ ਜਾਵੇ ਮੇਰੀਆਂ ਦਰਖਾਸਤਾਂ ਦੇ ਉੱਤੇ ਕਿ ਜਿਹੜੀਆਂ ਨਜਾਇਜ਼ ਤਰੀਕੇ ਦੇ ਨਾਲ ਜਾਂ ਗੈ ਸਰਕਾਰੀ ਜਗ੍ਹਾ ਦੇ ਉੱਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਰੇਹੜੀਆਂ ਲੱਗੀਆਂ, ਉਹਨੂੰ ਚੁਕਾਇਆ ਜਾਵੇ, ਉੱਥੋਂ ਹਟਾਇਆ ਜਾਵੇ।
ਇਹ ਜਿਹੜੀ ਜਗ੍ਹਾ ਦੀ ਗੱਲ ਕਰਦੇ ਹੋ, ਹਰਗੋਬਿੰਦ ਨਗਰ ਦੇ ਵਿੱਚ ਜਿਹੜੀ ਚੌਪਾਟੀ ਆ, ਉਹ ਅੱਜ ਤੋਂ ਕਾਫੀ ਲੰਬੇ ਟਾਈਮ ਤੋਂ ਚੱਲਦੀ ਆਉਂਦੀ ਆ।
ਮੈਂ ਜੀ ਇਹ ਮੇਰੇ ਕਾਫੀ ਸਮੇਂ ਦੇ ਵਿੱਚੋਂ ਮੇਰੇ ਸੀਗਾ ਇਹ ਜ਼ਿਹਨ ਦੇ ਵਿੱਚ ਕਿ ਮੈਂ ਇਹ ਸਰਕਾਰ ਨੂੰ ਥੋੜ੍ਹਾ ਜਿਹਾ ਅਲਰਟ ਕਰਾਂ ਕਿ ਮਤਲਬ ਇਹਦੇ ਵੱਲ ਵੀ ਗੌਰ ਕਰੋ, ਜਿਹੜੀਆਂ ਸਰਕਾਰੀ ਜਗ੍ਹਾ ਦੇ ਉੱਤੇ ਨਜਾਇਜ਼ ਕਬਜ਼ੇ ਦੁਕਾਨਾਂ ਪਾ ਕੇ ਬੈਠੇ ਆ।
ਅਤੇ ਕੁਛ ਦਿਨ ਪਹਿਲਾਂ, ਕੁਛ ਕੁ ਦਿਨ ਕਹਿੰਦੇ ਪਹਿਲਾਂ ਕਿ ਨਗਰ ਨਿਗਮ ਦੀ ਤਹਿਬਿਆਰੀ ਦੀ ਟੀਮ ਉਸ ਥਾਂ 'ਤੇ ਗਈ ਸੀ, ਕਬਜ਼ੇ ਛਡਾਏ ਸੀਗੇ, ਮੀਡੀਆ ਦੇ ਵਿੱਚ ਖਬਰਾਂ ਵੀ ਲੱਗੀਆਂ ਸੀਗੀਆਂ।
ਉਹ ਕਬਜ਼ੇ ਨਹੀਂ ਜੀ ਛੁਡਾਏ, ਮੈਂ ਦਰਖਾਸਤ ਕੀਤੀ ਸੀ ਸਾਰੇ ਕਬਜ਼ੇ ਛੁਡਾਉਣ ਲਈ, ਲੇਕਿਨ ਨਗਰ ਨਿਗਮ ਦੀ ਟੀਮ ਨੇ ਸਿਰਫ ਇੱਕ ਕਬਜ਼ਾ ਛੁਡਾਇਆ, ਸੋਨੂੰ ਗੁਬਾਰਿਆਂ ਵਾਲੇ ਦਾ ਖੋਖਾ ਚੁਕਾਇਆ।
ਅਤੇ ਇਹ ਕਾਰਵਾਈ ਤੋਂ ਤੁਸੀਂ ਦਰੁਸਤ ਨਹੀਂ ਹੋ ਜੀ ਕਿ
ਨਹੀਂ, ਬਿਲਕੁਲ ਨਹੀਂ ਜੀ। ਮੈਂ ਦਰਖਾਸਤਾਂ ਲਿਖੂੰਗਾ, ਉੱਪਰ ਜਾਵਾਂਗਾ ਮੈਂ ਕਿ ਜਿਨ੍ਹਾਂ ਵੀ ਅਧਿਕਾਰੀਆਂ ਨੇ ਇਹ ਨਜਾਇਜ਼ ਕਬਜ਼ਾ ਇੱਕ ਛੁਡਾਇਆ, ਮੇਰੀ ਦਰਖਾਸਤ ਹੈ ਕਿ ਸਾਰੇ ਨਜਾਇਜ਼ ਕਬਜ਼ੇ ਛੁਡਾਉਣ ਦੀ ਚਪਾਤੀ ਦੇ ਵਿੱਚ, ਲੇਕਿਨ ਇੱਕ ਮਿਲੀ ਭੁਗਤ ਦੇ ਨਾਲ ਇੱਕ ਚੁਕਾਇਆ, ਉਹ ਮੈਂ ਉੱਪਰ ਤੱਕ ਜਾਵਾਂਗਾ।
ਕੀ ਤੁਹਾਨੂੰ ਲੱਗਦਾ ਵਾ ਜੀ ਕਿ ਇਹ ਮਿਲੀ ਭੁਗਤ ਆ ਉਹਨਾਂ ਦੇ?
ਦੇਖੋ ਜੀ, ਆਪਾਂ ਜਦ ਕਬਜ਼ੇ ਇੱਕ ਇੱਕ ਖੋਖਾ ਚੁਕਾਇਆ, ਦਰਖਾਸਤ ਮੇਰੀ ਸਾਰਿਆਂ ਨੂੰ ਚੁਕਾਉਣ ਦੀ, ਇਹ ਸਾਰੀ ਚਪਾਤੀ ਖਰਾ ਉੱਥੋਂ ਖਾਲੀ ਕਰਾਈ ਜਾਵੇ, ਸਰਕਾਰ ਦੀ ਜਗ੍ਹਾ ਆ ਉਹ, ਠੀਕ ਹੈ ਜੀ। ਤੇ ਜੇ ਇੱਕ ਚੁਕਾਇਆ ਤਾਂ ਮਤਲਬ ਮਿਲੀ ਭੁਗਤ ਵਾ, ਤਦੇ ਨਹੀਂ ਚੁਕਾਇਆ ਜੀ।
ਅਤੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਵੱਲੋਂ ਵਾਈਟ ਦੇ ਦੌਰਾਨ ਕਿਹਾ ਗਿਆ ਸੀ ਕਿ ਸਾਨੂੰ ਸੀ ਐਮ ਪੋਰਟਲ ਦੇ ਥਰੂ ਕੰਪਲੇਂਟ ਆਈ ਸੀ, ਅਤੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਸਾਰਿਆਂ ਦੀ ਲਿਖਤੀ ਸ਼ਿਕਾਇਤ ਕੀਤੀ ਸੀ ਕਿ ਸਾਰੇ ਕਬਜ਼ੇ ਛਡਾਏ ਜਾਣ।
ਬਿਲਕੁਲ ਰਿਟਰਨ ਕੀਤੀ ਆ ਜੀ, ਆਹ ਸ਼ਿਕਾਇਤਾਂ ਮੇਰੇ ਕੋਲ ਆ ਜੀ, ਆਹ ਰਸੀਦਾਂ ਮੇਰੇ ਕੋਲ ਆ, ਸ਼ਿਕਾਇਤਾਂ ਮੇਰੇ ਕੋਲ ਆ, ਠੀਕ ਹੈ।
ਇਹਨਾਂ ਦੇ ਵਿੱਚ ਸਾਰਾ ਵੇਰਵਾ ਦਿੱਤਾ ਸੀਗਾ ਜੀ।
ਸਾਰਾ ਵੇਰਵਾ ਦਿੱਤਾ ਹੈ ਜੀ ਵੀ ਜਿਹੜੀਆਂ ਚਪਾਤੀ ਦੇ ਵਿੱਚ ਨਜਾਇਜ਼ ਤਰੀਕੇ ਦੇ ਨਾਲ ਸਟਾਲ ਤੇ ਰੇਹੜੀਆਂ ਲੱਗੀਆਂ ਹੋਈਆਂ ਆ, ਉਹਨਾਂ ਦਾ ਕਬਜ਼ਾ ਆ ਇਹਨਾਂ ਦੇ ਕੋਲੋਂ ਛੁਡਾਇਆ ਜਾਵੇ, ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਆ।
ਤੁਸੀਂ ਜਿੱਦਾਂ ਦੱਸਿਆ ਜੀ ਚਪਾਟੀ ਏਰੀਏ 'ਚ ਅ, ਨਜਾਇਜ਼ ਕਬਜ਼ੇ ਕੀਤੇ ਹੋਏ, ਇੱਦਾਂ ਜੇ ਦੇਖਿਆ ਜਾਵੇ ਸ਼ਹਿਰ 'ਚ ਅਲੱਗ-ਅਲੱਗ ਜਗ੍ਹਾ 'ਤੇ ਵੀ ਕਬਜ਼ੇ ਕੀਤੇ ਹੋਏ, ਫਿਰ ਤੁਸੀਂ ਉਹਨਾਂ ਦੀ ਕਿਉਂ ਨਹੀਂ ਕੀਤੀ?
ਦੇਖੋ ਜੀ, ਮੇਰੀ ਨਜ਼ਰ ਦੇ ਵਿੱਚ ਸਾਰੇ ਹੀ ਆ। ਇਹ ਇੱਧਰ ਗਾਂਧੀ ਚੌਂਕ ਦੇਖ ਲਓ, ਉਹ ਸਾਰਾ ਨਜਾਇਜ਼। ਇਹ ਸਿਨੇਮਾ ਰੋਡ ਦੇਖ ਲਓ, ਉਹ ਸਾਰਾ ਨਜਾਇਜ਼। ਹੋਰ ਜਿੱਥੇ ਮਰਜ਼ੀ ਦੇਖ ਲਓ, ਸਾਰੇ ਨਜਾਇਜ਼ ਕਬਜ਼ੇ ਆ। ਜਿਹੜੀ ਰੇਹੜੀ ਆ ਇੱਕ, ਉਹ ਤੁਰਦੀ ਫਿਰਦੀ ਆ ਰੇਹੜੀ ਆ। ਜੇ ਰੇਹੜੀ ਦਾ ਟੋਕਨ ਦਿੱਤਾ ਨਗਰ ਨਿਗਮ ਨੇ, ਅਸੀਂ ਧੰਨਵਾਦੀ ਆ ਉਹਨਾਂ ਦਾ ਵੀ ਉਹ ਮਜ਼ਦੂਰਾਂ ਨੂੰ ਦਿੰਦੇ ਆ, ਹੈਲਪ ਕਰਦੇ ਆ, ਲੇਕਿਨ ਰੇਹੜੀ ਦਾ ਮਤਲਬ ਆ ਤੁਰਦੀ ਜਾਣਾ। ਰੋੜੀ ਰੇਹੜੀ ਦਾ ਮਤਲਬ ਇਹ ਨਹੀਂ ਕਿ ਇੱਕ ਜਗ੍ਹਾ ਖੜੀ ਹੋਣਾ।
ਤੇ ਰੇਹੜੀਆਂ ਵਾਲਿਆਂ ਦਾ ਕਹਿਣਾ ਵਾ ਜੀ ਕਿ ਉਹ ਕਾਰਪੋਰੇਸ਼ਨ ਆਂਦੀ ਹੈ ਜੀ ਤੇ ਉਹ ਆਪਣੀ ਪਰਚੀ ਕੱਟ ਕੇ ਜਾਂਦੀ ਹੈ ਜੀ।
ਦੇਖੋ, ਇਹ ਉਹ ਕਾਰਪੋਰੇਸ਼ਨ ਜਾਣੇ ਜਾਂ ਉਹ ਜਾਣੇ।
ਫਗਵਾੜਾ ਸ਼ਹਿਰ ਦੇ ਵਿੱਚ ਅੱਸੀ ਤੋਂ ਪਚਾਸੀ ਪ੍ਰਤੀਸ਼ਤ ਕਬਜ਼ੇ ਹੀ ਨੇ, ਇਹ ਦਿਨੋਂ ਦਿਨ ਵੱਧਦੇ ਜਾ ਰਹੇ ਨੇ। ਇਹਨੂੰ ਕਿਵੇਂ ਦੇਖਦੇ ਹੋ ਕਿ ਕਿਉਂ ਵੱਧਦੇ ਜਾ ਰਹੇ ਨੇ ਇਹ?
ਇਹ ਕਾਰਪੋਰੇਸ਼ਨ ਦੀ ਮਿਲੀ ਭੁਗਤ ਵਾ ਜੀ। ਕਾਰਪੋਰੇਸ਼ਨ ਨੇ ਅੱਖਾਂ ਤੇ ਪੱਟੀ ਥੋੜੀ ਬੰਨੀ ਹੋਆ, ਕਾਰਪੋਰੇਸ਼ਨ ਨੂੰ ਦੀਦਾ ਸਾਰਾ, ਕਿਉਂ ਨਹੀਂ ਹਟਾਉਂਦੇ? ਕਾਰਪੋਰੇਸ਼ਨ ਪਤਾ ਹੀ ਆ।
ਪੂਰੀ ਸ਼ਿਕਾਇਤ ਦੇ ਵਿੱਚ ਤੁਸੀਂ ਸਾਰਿਆਂ ਦਾ ਨਾਮ, ਪਤਾ, ਐਡਰੈਸ ਦਿੱਤਾ ਹੋਇਆ ਸੀ ਅਤੇ ਉਨ ਤੁਹਾਨੂੰ ਲੱਗਦਾ ਕਿ ਉਹਨਾਂ ਨੇ ਸਾਰੀ ਸ਼ਿਕਾਇਤ ਤੁਹਾਡੀ ਪੜ੍ਹੀ ਹੋਏਗੀ?
ਮੈਨੂੰ ਤਾਂ ਲੱਗਦਾ ਵੀ ਜਿਹੜੇ ਕਾਰਪੋਰੇਸ਼ਨ ਦੇ ਜਾਂ ਨਗਰ ਨਿਗਮ ਦੇ ਅਧਿਕਾਰੀ ਆ, ਸਾਰੇ ਅਨਪੜ੍ਹ ਹੀ ਲੱਗਦੇ ਆ ਮੈਨੂੰ ਤਾਂ, ਜਿਨ੍ਹਾਂ ਨੇ ਇਹ ਮੇਰੀ ਦਰਖਾਸਤ ਨੂੰ ਚੰਗੀ ਤਰ੍ਹਾਂ ਪੜ੍ਹਿਆ ਹੀ ਨਹੀਂ
ਅਤੇ
ਕਿ ਮਤਲਬ ਅਸੀਂ ਮੈਂ ਇੱਕ ਦਾ ਲਿਖਿਆ ਹੈ ਜਾਂ ਮੈਂ ਸਾਰਿਆਂ ਲਿਖਿਆ ਹੈ।
ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ ਇਸ ਚੀਜ਼ ਦੀ ਕਾਰਵਾਈ?
ਜਮਨ ਨਗਰ ਨਿਗਮ ਨੂੰ ਵੀ ਮੰਨਾਂਗੇ ਜਿਹਨਾਂ ਇਹ ਮੇਰੀ ਦਰਖਾਸਤ ਨੂੰ ਪੜ੍ਹਿਆ ਹੀ ਨਹੀਂ, ਚੁੱਪ ਚਪੀਤੇ ਚੱਕ ਕੇ ਬਿਨਾਂ ਪੜ੍ਹੇ ਤੋਂ। ਮੈਨੂੰ ਤਾਂ ਲੱਗਦਾ ਵੀ ਇੱਦਾਂ ਵੀ ਪੜ੍ਹੀ ਨਹੀਂ ਹੋਊਗੀ ਦਰਖਾਸਤ। ਜੇ ਪੜ੍ਹੀ ਹੁੰਦੀ ਤਾਂ ਉਹਨਾਂ ਨੂੰ ਇਹ ਪਤਾ ਹੋਣਾ ਸੀ ਕਿ ਇਸ ਦਰਖਾਸਤ ਦੇ ਵਿੱਚ ਸਾਰਿਆਂ ਦੇ ਪ੍ਰਤੀ ਲਿਖਿਆ ਹੈ ਜਿੰਨੇ ਉੱਥੇ ਬੈਠੇ ਆ ਕਬਜ਼ਦਾਰ।
ਜਿੱਦਾਂ ਤੁਸੀਂ ਦੱਸਿਆ ਜੀ ਕਿ ਸ- ਇੱਕ ਕਬਜ਼ਾ ਉੱਥੋਂ ਚੱਕਿਆ ਸੀ ਸੋਨੂ ਗੁਬਾਰਿਆਂ ਵਾਲੇ ਦਾ, ਕਿ ਤੁਹਾਡੇ ਕਹਿਣ ਦਾ ਮਤਲਬ ਕੀ ਹੈ ਜੀ ਕਿ ਸੋਨੂ ਗੁਬਾਰੇ ਵਾਲਿਆਂ ਦੀ ਕਾਰਪੋਰੇਸ਼ਨ ਲੱਗਦੀ ਆ ਜਾਂ ਫਿਰ ਕਿੱਦਾਂ, ਕੀ ਕਾਰਨ ਕੀ ਹੋ ਸਕਦਾ ਜੀ?
ਨਹੀਂ, ਇਹ ਨਹੀਂ ਮੈਂ ਕਹਿ ਸਕਦਾ ਜੀ, ਇਹ ਨਹੀਂ ਮੈਂ ਕਹਿ ਸਕਦਾ ਵੀ ਲੱਗਦੀ ਆ ਜਾਂ ਨਹੀਂ ਲੱਗਦੀ।
ਹਾਂਜੀ। ਨਹੀਂ,
ਇਹ ਇਹ ਕਹਿ ਸਕਦੇ ਕਿ ਮਿਲੀ ਭੁਗਤ ਆ,
ਮਤਲਬ ਕਿ ਤੁਹਾਡੇ ਕਹਿਣ ਦਾ ਮਤਲਬ ਕਿ ਮਿਲੀ ਭੁਗਤ ਨਾਲ ਹੀ ਉੱਥੋਂ ਇੱਕੋ ਹੀ ਕਬਜ਼ਾ ਚੱਕਿਆ।
ਮਿਲੀ ਭੁਗਤ ਦੇ ਨਾਲ ਆ ਇੱਕ ਚੱਕਿਆ। ਇੱਕ ਚੱਕਣ ਦਾ ਤਾਂ ਕੋਈ ਤੁਕ ਨਹੀਂ ਬਣਦਾ ਨਾ।
ਹੂੰ।
ਕਿ ਨਗਰ ਨਿਗਮ ਦੇ ਮੁਲਾਜ਼ਮਾਂ ਨੂੰ ਇਹ ਪਤਾ ਨਹੀਂ, ਮੇਰੀਆਂ ਦਰਖਾਸਤਾਂ ਪੜ੍ਹੀਆਂ ਨਹੀਂ?
ਚੌਪਾਟੀ ਦੇ ਵਿੱਚ ਤੁਸੀਂ ਸੋਨੂੰ ਗੁਬਾਰਿਆਂ ਵਾਲੇ ਦੀ ਗੱਲ ਕਰਦੇ ਹੋ ਅਤੇ ਉਹ ਸੈਂਟਰ ਦੇ ਵਿੱਚ ਉਹਦਾ ਇੱਕ ਖੋਖਾ ਸੀ ਅਤੇ ਉੱਥੋਂ ਚੱਕ ਕੇ ਉਹ ਇੱਕ ਸਾਈਡ 'ਤੇ ਰਖਾ ਦਿੱਤਾ ਗਿਆ।
ਦੇਖੋ ਜੀ, ਜੇ ਉਹਨਾਂ ਨੂੰ ਸੋਨੂ ਗੁਬਾਰੇ ਵਾਲਿਆਂ ਦਾ ਇੱਕ ਖੋਖਾ ਦਿਸਿਆ ਤਾਂ ਬਾਕੀ ਕਿਉਂ ਨਹੀਂ ਦਿਸੇ? ਕੀ ਨਗਰ ਨਿਗਮ ਦੇ